Audio Jungle. Audio Jungle.
Okay, ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਜੋ ਬਣਨਾ ਦੱਸ। ਤੇ
ਇਕਾਗਰਦੀਪ ਕੌਰ।
ਅਗਰ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੇ ਕੌਣ ਆਏ ਨੇ?
ਮੈਂ ਆ ਸਾਰੇ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ। ਆ ਬਹੁਤ ਵਧੀਆ ਟੀਮ ਹੈ। ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ। ਇਹਨਾਂ ਨੇ ਮੇਰੀ ਨੌਕਰੀ ਵੀ ਲਵਾਉਂਗੀ।
ਇਕੱਠੇ ਨਹੀਂ ਕਰੇਗੀ ਬੇਟਾ, ਤੂੰ ਡਾਕਟਰ ਬਣੇਗੀ। ਕੀ ਬਣਨਾ? ਡਾਕਟਰ ਬਣਨਾ ਹੈ?
ਬੇਟਾ, ਕੀ ਕਰਨਾ ਚਾਹ ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ, ਠੀਕ ਹੈ?
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਸ਼ਾਬਾਸ਼, ਪੜੋ।
ਓਕੇ, ਹਾਂਜੀ ਸਰ।
ਦੇਖੋ, ਬਹੁਤ ਪਿਆਰੀ ਬੱਚੀ ਹੈ ਔਰ ਇਹ ਜੋ ਇਹਨੇ ਲਫ਼ਜ਼ ਬੋਲੇ ਨੇ, ਦਿਲੋਂ ਨਿਕਲੇ ਇਹਦੇ। ਔਰ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ, ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ, ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਡਾਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਟਰਸਟ ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਇਹ ਬੱਚੀ ਸਾਡੀ ਹੈ, ਠੀਕ ਹੈ?
ਧੰਨਵਾਦ ਸਰ ਤੁਹਾਡਾ।
ਇਹ ਹੁਣ ਨਾ ਸਾਡੀ ਜ਼ਿੰਮੇਵਾਰੀ ਹੈ।